ਹਾਂਜੀ, ਕਿਵੇਂ ਹੋ ਸਾਰੇ? ਤੇ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਪਿੱਛੇ ਜਿਹੇ ਇੱਕ ਵੀਡੀਓ, ਇੱਕ ਪੋਸਟ ਸਾਂਝੀ ਕੀਤੀ ਤੁਹਾਡੇ ਨਾਲ, ਤੇ ਜਿਹਦੇ ਵਿੱਚ ਐ ਹੋਇਆ ਸੀਗਾ ਕਿ ਜਦੋਂ ਬਠਿੰਡਾ ਦੇ ਵਿੱਚ ਅਪੋਸਟਲ ਜਾਂ ਕਰੂਸੇਡ ਹੁੰਦਾ ਪਿਆ ਸੀਗਾ, ਤੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਅਜਨਾਲੇ ਦੇ ਲੋਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ ਪਤਾ ਲੱਗਿਆ, ਤੇ ਅਜਨਾਲੇ ਦੇ ਲੋਕਾਂ ਨੇ, ਅੰਮ੍ਰਿਤਸਰ ਦੇ ਲੋਕਾਂ ਨੇ ਐਂ ਕੀਤਾ ਸੀਗਾ ਕਿ ਉਹਨਾਂ ਨੇ ਉੱਥੇ ਆਪਣੇ ਮੁਹੱਲੇ ਦੇ ਵਿੱਚ ਕੁਝ ਲੋਕਾਂ ਨੇ ਇਕੱਠੇ ਹੋ ਕੇ ਤੇ ਉੱਥੇ ਸਕਰੀਨਾਂ 'ਤੇ ਲਾਈਵ ਚਲਾ ਦਿੱਤਾ ਸੀਗਾ ਬਠਿੰਡਾ ਕਰੂਸੇਡ।
ऊंची आवाज से बोलो, यहोवा मैं सुनता हूँ, मैं सुनती हूँ। अपने कानों को खोलकर अपने आवाज से बोलो, उसके कोड़े खाने से मैं चंगा हो चुका हूँ। हाथों को हिला के बोलो, हिला के ऊंची आवाज से बोलो।
ਤੇ ਜਦੋਂ ਲੋਕਾਂ ਨੂੰ ਪਤਾ ਚੱਲਿਆ ਕਿ ਅਪੋਸਟਲ ਜੀ ਦਾ ਉੱਥੇ ਬਠਿੰਡਾ ਦੇ ਵਿੱਚ ਕੋਈ ਪ੍ਰੋਗਰਾਮ ਚੱਲਦਾ ਪਿਆ, ਕਰੂਸੇਡ ਹੁੰਦਾ ਪਿਆ ਤੇ ਉਹ ਲਾਈਵ ਚੱਲਦਾ ਪਿਆ ਤੇ ਅਜਨਾਲੇ ਦੇ ਵਿੱਚ, ਤੇ ਉਹ ਦੇਖਦੇ ਦੇਖਦੇ ਉੱਥੇ ਵੀ ਹਜ਼ਾਰਾਂ ਦੀ ਭੀੜ ਜਿਹੜੀ ਕਿ ਅਜਨਾਲੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਇਕੱਠੀ ਹੋ ਗਈ ਸੀਗੀ ਕਿ ਤੇ ਬਠਿੰਡਾ ਕਰੂਸੇਡ ਉੱਥੇ ਲਾਈਵ ਚੱਲਦਾ ਪਿਆ ਸੀਗਾ। ਤੇ ਇਹ ਸਾਂਝੀ ਕੀਤੀ ਪਿੱਛੇ ਤੁਹਾਡੇ ਨਾਲ ਪੋਸਟ, ਤੇ ਹੁਣ ਤੁਹਾਨੂੰ ਇੱਕ ਰਿਲੇਟਡ ਪੋਸਟ, ਤੁਹਾਡੇ ਨਾਲ ਇੱਕ ਰਿਲੇਟਡ ਜਿਹੜੀ ਅਪਡੇਟ ਆ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਮੈਂ। ਕਿ ਤੁਹਾਨੂੰ ਦੱਸਦਾ ਕਿ ਜਿਵੇਂ ਤੁਹਾਨੂੰ ਪਤਾ ਕਿ ਖਾਂਬਰਾ ਦੇ ਵਿੱਚ ਜਿਹੜਾ ਕਿ ਪਿੱਛੇ ਜਿਹੇ 2 ਦਿਨ ਪਹਿਲਾਂ ਇੱਕ ਬਹੁਤ ਵੱਡਾ ਇਕੱਠ ਕੀਤਾ ਗਿਆ ਆ, ਇੱਕ ਇੰਨਾ ਵੱਡਾ ਇਕੱਠ, ਇੰਨੀ ਵੱਡੀ ਸਭਾ ਕੀਤੀ ਗਈ ਹੈ ਕਿ ਅਪੋਸਟਲ ਜੀ ਦੇ 20 ਸਾਲ ਦੀ ਸੇਵਕਾਈ ਦੇ ਵਿੱਚ, ਉਹਨਾਂ ਨੂੰ 20 ਸਾਲ ਹੋ ਚੁੱਕੇ ਨੇ ਮਸੀਹ ਦੇ ਵਿੱਚ, 2004 ਦੇ ਵਿੱਚ ਆਏ ਸੀਗੇ, 2024 ਹੋ ਚੁੱਕਿਆ 2000, ਤੇ ਉਹਨਾਂ ਦੇ 20 ਸਾਲ ਦੀ ਸੇਵਕਾਈ ਦੇ ਵਿੱਚ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਇਕੱਠ ਸੀਗਾ।
ਬੱਦਲਾਂ ਤੇ ਬਹਿ ਕੇ ਯਿਸੂ ਆਉਣਾ ਏ। ਬੱਦਲਾਂ ਤੇ ਬਹਿ ਕੇ ਯਿਸੂ ਆਉਣਾ ਏ। ਵੇਖ ਲੋ ਕਨਾਨ ਤੁਰ ਜਾਣਾ ਏ। ਓ ਵੇਖ ਲੋ ਕਨਾਨ ਤੁਰ ਜਾਣਾ ਏ।
ਕਿ ਜਿਹਦੇ ਵਿੱਚ ਤੁਸੀਂ ਦੇਖੋਗੇ ਕਿ 8-8 ਕਿਲੋਮੀਟਰ ਤੇ ਲੰਬੇ ਜਾਮ ਦੇਖਣ ਨੂੰ ਮਿਲੇ। ਮੈਂ ਇੱਕ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਇਸ ਅਗਲੀ ਵੀਡੀਓ 'ਚ ਸ਼ੇਅਰ ਕਰਾਂਗਾ, ਜੋ ਕਿ ਸ਼ੌਕ ਹੋ ਜਾਓਗੇ ਸੁਣ ਕੇ ਕਿ ਇਹ ਕਿਵੇਂ ਹੋ ਸਕਦਾ। ਤੇ ਹੋਇਆ ਕੀ ਕਿ ਇੰਨਾ ਵੱਡਾ ਇਕੱਠ, 8-8 ਕਿਲੋਮੀਟਰ ਦੇ ਜਾਮ ਲੱਗੇ ਹੋਏ, 5-5 ਕਿਲੋਮੀਟਰ ਦੇ ਨਕੋਦਰ ਰੋਡ 'ਤੇ ਜਾਮ ਆ, ਜਾਂ 3-3 ਕਿਲੋਮੀਟਰ ਸੋਫੀਆ ਕਾਲਜ ਵਾਲੇ ਜਾਮ ਲੱਗੇ ਹੋਏ ਆ, ਤੇ ਮਤਲਬ ਪੂਰੇ ਬੰਦ ਸੀਗੇ ਲੋਕ। ਮੈਂ ਕਹਿੰਦਾ ਕਿ ਲੋਕਾਂ ਨੂੰ ਪੈਰ ਰੱਖਣ ਦੀ ਜਗ੍ਹਾ ਨਹੀਂ ਸੀ ਉੱਥੇ, ਪੂਰੇ ਮਤਲਬ ਕਹਿ ਲਓ ਕਿ ਪੂਰੇ ਏਰੀਏ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਪੈਰ ਰੱਖਣ ਦੀ ਜਗ੍ਹਾ ਨਹੀਂ ਸੀਗੀ। ਤੇ ਹੋਇਆ ਐ, ਜਦੋਂ ਇਹ ਪਾਕਿਸਤਾਨ ਦੇ ਵਿੱਚ ਲੋਕਾਂ ਨੇ ਐਂ ਕੀਤਾ ਕਿ ਜਦੋਂ ਜਿਹੜਾ ਖਾਂਬਰਾ ਦੇ ਵਿੱਚ ਮੀਟਿੰਗ ਹੁੰਦੀ ਪਈ ਸੀ, ਵੱਡੀ ਮੀਟਿੰਗ ਵਾਈਟ ਗਾਰਮੈਂਟ ਵਾਲੀ, ਤੇ ਪਾਕਿਸਤਾਨ ਦੇ ਲੋਕਾਂ ਨੇ ਇਹ ਉੱਥੇ LEDਆਂ ਲਗਾ ਕੇ, ਸਕਰੀਨਾਂ ਲਗਾ ਕੇ ਲਾਈਵ ਚਲਾ ਦਿੱਤਾ। ਤੇ ਜਦੋਂ ਉੱਥੇ ਲਾਈਵ ਚੱਲਿਆ ਤਾਂ ਉੱਥੇ ਵੀ ਆਪਾਂ ਨੂੰ ਸੈਂਕੜਿਆਂ ਦੀ ਭੀੜ ਉੱਥੇ ਦੇਖਣ ਨੂੰ ਮਿਲੀ ਪਾਕਿਸਤਾਨ ਦੇ ਵਿੱਚ। ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅਪੋਸਟਲ ਜੀ ਦੇ ਫੈਨਸ ਨੇ, ਫੋਲੋਅਰਸ ਨੇ, ਤੇ ਫੈਨਸ ਨੇ ਕੀ ਕੀਤਾ ਕਿ ਪਾਕਿਸਤਾਨ ਦੇ ਜਿਹੜੇ ਫੈਨਸ ਨੇ, ਫੋਲੋਅਰਸ ਨੇ, ਉਹਨਾਂ ਨੇ ਜਿਹੜਾ ਥਰਸਡੇ ਜਿਹੜੀ ਕਿ ਵਾਈਟ ਗਾਰਮੈਂਟ ਵਾਲੀ ਮੀਟਿੰਗ ਲਾਈਵ ਚਲਾ ਦਿੱਤੀ, ਤੇ ਸੈਂਕੜਿਆਂ ਦੀ ਭੀੜ ਉੱਥੇ ਦੇਖਣ ਨੂੰ ਮਿਲੀ। ਉਹ ਤਸਵੀਰਾਂ ਤੁਸੀਂ ਆਪਦੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਤੇ ਦੇਖ ਸਕਦੇ ਕਿ ਕਿੰਨਾ ਲੋਕ ਵਰਡ ਟੂ ਵਰਡ ਫੋਲੋ ਕਰਦੇ ਅਪੋਸਟਲ ਜੀ ਨੂੰ, ਕਿ ਇੱਕ ਵਰਡ, ਸਿਰਫ ਇੱਕ ਕਾਲ ਦਿੱਤੀ ਸੀਗੀ, ਇੱਕ ਵਰਡ ਦਿੱਤਾ ਸੀਗਾ ਉਹਨਾਂ ਨੇ ਕਿ ਹੋਲੀ ਸਪਿਰਿਟ ਦੇ ਵੱਲੋਂ ਮੀਟਿੰਗ ਅਰੇਂਜ ਦਾ, ਸਾਰਿਆਂ ਨੇ ਵਾਈਟ ਗਾਰਮੈਂਟ ਦੇ ਵਿੱਚ ਆਉਣਾ। ਤੇ ਮੈਂ ਕਹਿੰਦਾ ਲੱਖਾਂ ਦੀ ਭੀੜ ਖਾਂਬਰਾ ਦੇ ਵਿੱਚ ਇਕੱਠੀ ਹੋ ਗਈ। ਬ੍ਰਾਂਚਸ ਜਿਹੜੀਆਂ ਕਿ ਐਂ ਲੱਗ ਰਿਹਾ ਕਿ ਕਰੂਸੇਡਸ ਹੋ ਰਹੇ ਨੇ ਅਲੱਗ-ਅਲੱਗ ਬ੍ਰਾਂਚਾਂ 'ਤੇ। ਜੇ 136 ਬ੍ਰਾਂਚਾਂ ਨੇ ਤੇ ਲੱਗ ਰਿਹਾ ਸੀ 136 ਬ੍ਰਾਂਚਾਂ ਦੇ ਵਿੱਚ ਕਰੂਸੇਡ ਚੱਲ ਰਿਹਾ ਹੈ, ਤੇ ਖਾਂਬਰਾ ਦੇ ਵਿੱਚ ਅਲੱਗ ਤੋਂ ਕੋਈ ਮੀਟਿੰਗ ਹੁੰਦੀ ਪਈ ਆ। ਤੇ ਮਤਲਬ ਉਸ ਦਿਨ ਤਾਂ ਐਵੇਂ ਸੀਗਾ ਕਿ ਅਪੋਸਟਲ ਜੀ ਇੱਕ ਨਹੀਂ ਨੇ, ਅਪੋਸਟਲ ਜੀ 136 ਦਾ 37 ਕਿ ਹਰ ਬ੍ਰਾਂਚ ਵਿੱਚ ਅਪੋਸਟਲ ਜੀ ਪਹੁੰਚੇ ਹੋਏ ਨੇ, ਇੰਨੀ ਇੰਨੀ ਭੀੜ ਸੀਗੀ। ਤੇ ਪਾਕਿਸਤਾਨ ਦੇ ਵੀ ਲੋਕਾਂ ਨੇ ਬਹੁਤ ਪਿਆਰ ਦਿਖਾਇਆ ਕਿ ਅਪੋਸਟਲ ਜੀ ਨੇ ਇੱਕ ਵਰਡ ਤੇ ਇੰਨਾ ਵੱਡਾ ਇਕੱਠ ਕਰ ਦਿੱਤਾ। ਤੇ ਉਹ ਤਸਵੀਰਾਂ ਤੁਸੀਂ ਆਪਦੀ ਸਕਰੀਨ ਤੇ ਉੱਤੇ ਦੇਖ ਸਕਦੇ ਹੋ।